ਦੋਸਤੋ, Chote Sidhu ਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਹਾਂਜੀ ਦੋਸਤੋ, ਜਿੱਦਾਂ ਕਿ ਸਾਰੇ ਜਾਣਦੇ ਹੀ ਹੋਵੋਗੇ ਕਿ ਸਰਦਾਰ ਬਲਕੌਰ ਸਿੰਘ ਜੀ ਨੇ ਕਿਹਾ ਸੀ ਵੀ ਸਵਾ ਮਹੀਨੇ ਤੋਂ ਬਾਅਦ ਛੋਟੇ ਸਿੱਧੂ ਨੂੰ ਪਿਆਰ ਕਰਨ ਵਾਲਿਆਂ ਦੇ ਨਾਲ ਰੂਬਰੂ ਕਰਾਇਆ ਜਾਵੇਗਾ। ਤੇ ਦੋਸਤੋ, ਹੁਣ ਸੋਸ਼ਲ ਮੀਡੀਆ ਦੇ ਉੱਤੇ ਕੁਝ ਤਸਵੀਰਾਂ ਤੇ ਵੀਡੀਓ ਵਾਇਰਲ ਹੋ ਰਹੀਆਂ ਨੇ ਛੋਟੇ ਸਿੱਧੂ ਦੀਆਂ। ਸਕਰੀਨ ਤੇ ਦੋਸਤੋ ਤੁਸੀਂ ਦੇਖ ਹੀ ਸਕਦੇ ਹੋ, ਇਹ ਵੀਡੀਓ ਆ ਜਿਹੜੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਸਿੱਧੂ ਦੇ ਚਾਹਣ ਵਾਲੇ ਕਹਿ ਰਹੇ ਨੇ ਵੀ ਇਹ ਵੀਡੀਓ ਆ ਜਿਹੜੀ ਸਿੱਧੂ ਦੀ ਆ। ਇੱਕ ਦੋਸਤੋ, ਇੱਕ ਇਹ ਤਸਵੀਰ ਆ ਜਿਹੜੀ ਨੈੱਟ ਤੇ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਬਲਕੌਰ ਸਿੰਘ ਜੀ ਦੀ ਗੋਦੀ ਦੇ ਵਿੱਚ ਇੱਕ ਬੱਚਾ ਬੈਠਾ ਹੋਇਆ ਹੈ ਤੇ ਕਹਿ ਰਹੇ ਨੇ ਵੀ ਇਹ ਛੋਟਾ ਸਿੱਧੂ ਆ। ਤੇ ਦੋਸਤੋ, ਦੂਜੀ ਤਸਵੀਰ ਹੈਗੀ ਆ ਇਹ ਵਾਲੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮਾਤਾ Charan Kaur ਜੀ ਦੀ ਗੋਦੀ ਦੇ ਵਿੱਚ ਛੋਟਾ ਸਿੱਧੂ ਬੈਠਾ ਹੋਇਆ ਹੈ। ਇੱਕ ਲੰਬੇ ਸਮੇਂ ਤੋਂ ਬਾਅਦ ਦੋਸਤੋ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਵੀ ਇਹ ਤਸਵੀਰਾਂ ਜਿਹੜੀ ਛੋਟੇ ਸਿੱਧੂ ਦੀ ਹੈਗੀਆਂ ਜਾਂ ਨਹੀਂ? ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ।